ਜਿੰਦਰਾ ਹਸਪਤਾਲ ਪਟਿਆਲਾ ਵਿਖੇ ਕੱਚੇ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲਣ ਤੇ ਕੀਤਾ ਗਿਆ ਰੋਸ ਪ੍ਰਦਰਸ਼ਨ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਰਾਜੇਸ਼ ਕੁਮਾਰ ਨੇ ਕਿਹਾ ਕਿ ਸਾਡੇ ਕੱਚੇ ਮੁਲਾਜ਼ਮ ਜੋ ਕਿ ਡੀਸੀ ਰੇਟ ਤੇ ਰੱਖੇ ਹੋਏ ਹਨ ਉਹਨਾਂ ਨੂੰ 2 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਅਤੇ ਅਸੀਂ ਬਾਰ-ਬਾਰ ਅਕਸਰਾਂ ਦੇ ਦਰਬਾਰ ਵਿੱਚ ਜਾ ਕੇ ਆ ਗਏ ਪਰ ਸਾਡੀ ਤਨਖਾਹ ਨਹੀਂ ਮਿਲੀ ਉਹਨਾਂ ਨੇ ਕਿਹਾ ਕਿ ਕੱਚੇ ਮੁਲਾਜ਼ਮ 2 ਮਹੀਨੇ ਤੋਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਹਨ ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁੱਖਾ ਹੋ ਗਿਆ ਹੈ ਹੜਤਾਲ ਜਿਹੜੀ ਹੈ ਜੀ ਰੈਗੂਲਰ ਅਸੀਂ ਡੀਸੀ ਰੇਟ ਵਾਲੇ ਜਿਹੜੇ ਮੁਕੱੱਚੇ ਮਲਾਜ਼ਮਾਂ ਪਿਛਲੇ 2 ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਪਈ 10-11000 ਜਿਹੜੀ ਸੈਲਰੀ ਹੈ ਸਾਡੀ ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਿਲ ਹੋਏ ਪਏ ਆ ਅਸੀਂ ਪਿਛਲੇ 16-17-18 ਸਾਲਾਂ ਤੋਂ ਕੱਚੇ ਮਲਾਜ਼ਮਾਂ ਤੁਸੀਂ ਕੰਮ ਕਰ ਰਹੇ ਹਾਂ ਇੱਥੇ ਤੱਕ ਵੀ ਸਾਨੂੰ ਪਰਚੀ ਵੀ ਫਰੀ ਨਹੀਂ ਹੈਗੀ ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਆ ਸਾਨੂੰ ਪਰਚੀ ਫਰੀ ਨਹੀਂ ਸਾਡੇ ਪਰਿਵਾਰ ਨੂੰ ਕੋਈ ਇਲਾਜ ਫਰੀ ਨਹੀਂ ਹੈਗਾ ਤੇ ਨਾ ਹੀ ਸਾਨੂੰ ਕੋਈ ਸਹੂਲਤ ਹੈਗੀ ਆ ਅਸੀਂ ਕੋਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਸਾਨੂੰ ਰੈਗਲਰ ਕੀਤਾ ਹਾਂ ਸਰਕਾਰ ਵੱਲੋਂ ਭਗਵੰਤ ਮਾਨ ਜੀ ਨੇ ਵੀ ਕਿਹਾ ਸੀ ਸਾਡੀ ਸਰਕਾਰ ਲੈ ਕੇ ਆਓ ਅਸੀਂ ਤੁਹਾਨੂੰ ਰੈਗੂਲਰ ਰੈਗੂਲਰ ਕਰਾਂਗੇ ਅੱਜ 2 ਸਾਲ ਬੀਤ ਚੁੱਕੇ ਨੇ ਕੋਈ ਰੈਗੂਲਾਈਜੇਸ਼ਨ ਨਹੀਂ ਤੇ ਸਾਡੀ ਨਾ ਹੀ ਕੋਈ ਸਾਨੂੰ ਮੈਡੀਕਲ ਨਾ ਹੀ ਸਾਨੂੰ ਕੋਈ ਪੱਤੇ ਤੇ ਸਾਡੇ ਬੱਚੇ ਵੀ 17-18 ਸਾਲਾਂ ਤੋਂ ਅਸੀਂ 18 ਤੋਂ ਲੱਗੇ ਹੋਏ ਸਾਡੇ ਬੱਚੇ ਜਿਹੜੇ ਨਿਜਵਾਨ ਹੋ ਚੁੱਕੇ ਨੇ ਪਲੱਸ 1 ਪਲੱਸ 2 ਚ ਤਕਰੀਬਨ ਸਾਰਿਆਂ ਦੇ ਬੱਚੇ ਨੇ ਕਈ ਨੇ ਕੋਰਸ ਕਰਨੇ ਆ ਦੱਸੋ ਸਰਕਾਰ ਦੱਸੇ ਵੀ 10000 ਦੇ ਵਿੱਚ ਅਸੀਂ ਕਿਸ ਬੱਚੇ ਨੂੰ ਕੋਰਸ ਕਰਾ ਲਾਂਗੇ ਕਿੱਦਾਂ ਸਾਡੇ ਬੱਚਿਆਂ ਨੇ ਕੋਈ ਮੈਡੀਕਲ ਪੜ੍ਹਨਾ ਹੋਵੇ ਕਿੱਦਾਂ ਅਸੀਂ ਮੈਡੀਕਲ ਕਰਾ ਲਾਂਗੇ ਇੰਜੀਨੀਅਰਿੰਗ ਕਿੱਦਾਂ ਕਰਾ ਲਾਂਗੇ ਕਿੱਦਾਂ ਉਹਨਾਂ ਨੂੰ ਕੋਈ ਵਕੀਲ ਵੱਡਾ ਅਫਸਰ ਕਿੱਦਾਂ ਨਵਾ ਲਾਂਗੇ ਤੇ ਸਰਕਾਰ ਨੇ ਸਾਨੂੰ ਬਿਲਕੁਲ ਹੀ ਰੋਲ ਐਮਦੋਲੇ ਹੋਏ ਸ ਭਗਵਾਨਤਮਾਨ ਜੀ ਨੂੰ ਇੱਕ ਵੈਸਟ ਆ ਕਿ ਅਸੀਂ ਤੁਹਾਨੂੰ ਬੜਾ ਚਾਹ ਕੇ ਵੋਟਾਂ ਪਾਈਆਂ ਸੀ ਕਿ ਨਵੀਂ ਸਰਕਾਰ ਕੁਝ ਕਰੇਗੀ ਪਰ ਸਾਨੂੰ ਤੁਹਾਡੇ ਤੋਂ ਵੀ ਕੋਈ ਉਮੀਦ ਨਹੀਂ ਲੱਗ ਰਹੀ ਸਰੀ ਅੱਜ ਪਹਿਲਾ ਦਿਨ ਆ ਉਸ ਤੋਂ ਬਾਅਦ ਜੇਕਰ ਫੈਸਲਾ ਨਹੀਂ ਕੋਈ ਆਉਂਦਾ ਤਾਂ ਰੈਗੂਲਰ ਹੜਤਾਲ ਦੇ ਰੂਪ ਵਿੱਚ ਤਬਦੀਲ ਹੋ ਜਾਏਗੀ ਪ੍ਰਧਾਨ ਰਜੇਸ਼ ਕੁਮਾਰ ਗੋਡੂ ਡੀ ਕਲਾਸ ਫੋਰ ਗਵਰਨਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਜਿਹੜਾ ਜਿਹੜਾ ਸੇਵਾ ਕਰਨਾ ਪ੍ਰਦਰਸ਼ਨ ਕਰ ਰਿਹਾ ਉਹ ਦਰਨਾ ਪ੍ਰਦਰਸ਼ਨ ਸਾਡੇ ਕੱਚੇ ਮੁਲਾਜ਼ਮ ਡੀਸੀ ਰੇਟ ਵਾਲਿਆਂ ਦੀ 2 ਮਹੀਨੇ ਤੋਂ ਸੈਲਰੀ ਨਹੀਂ ਪੈ ਰਹੀ ਜਿਸ ਦੀ ਘਨਾਤਾ ਪ੍ਰਾਂਤ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਆ ਨਾ ਲੇਖਾ ਛੇਖਾ ਨਾ ਸਾਡੀ ਅਫਸਰ ਸ਼ਾਹੀ ਜਿਨ੍ਹਾਂ ਨੂੰ ਵੀ ਅਸੀਂ ਮਿਲ ਰਹੇ ਹਾਂ 15 20 ਦਿਨ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਉਹਨਾਂ ਨੂੰ ਲੈਟਰਾਂ ਦੇ ਚਿੱਠੀਆਂ ਰਹੀਂ ਭੇਜ ਰਹੇ ਚਿੱਠੀਆਂ ਭੇਜਦੇ ਆ ਵੀ ਭਾਈ ਸਾਾਨੂੰ ਕੋਈ ਜਵਾਬ ਦੋ ਸਾਡੇ ਨਾਲ ਕੋਈ ਗੱਲ ਕਰੋ ਵੀ ਸੈਲਰੀ ਕਿਉਂ ਨਹੀਂ ਪੈ ਰਹੀ ਉਹ ਗਰੀਬ ਆਦਮੀ 10 11000 ਸੈਲਰੀ ਆ ਉਹ ਕਿਵੇਂ ਆਪਣੇ ਬੱਚਿਆਂ ਦੇ ਐਡਮਿਸ਼ਨ ਕਰਾਂਗੇ ਕਿਵੇਂ ਰਾਸ਼ਨ ਪਾਣਗੇ ਕਿੱਥੋਂ ਆਪਣੇ ਗੁਜ਼ਾਰੇ ਚਲਾਣਗੇ ਪਰ ਅਫਸਰ ਸ਼ਾਹੀ ਜਾਂ ਸਾਡੇ ਅਕਾਊਂਟ ਬ੍ਰਾਂਚ ਜਾਂ ਲੇਖਾ ਸ਼ਾਖਾ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਬੰਦਦੀ ਉੱਦ ਕਿਪਾ ਉੱਪਰ ਗੱਲਾਂ ਟਾਲੀ ਜਾ ਰਹੇ ਆਂ ਅਰ ਅਜ 2 ਮਹੀਨੇ ਹੋ ਗਏ ਉਹਨਾਂ ਦੀ ਸੈਲਰੀ ਲੇਟ ਹੋਈ ਆ ਉਹ ਸੈਲਰੀ ਦੁਕਾਨਦਾਰਾਂ ਨੂੰ ਨਹੀਂ ਦੱਸਦੇ ਨਾ ਉਹ ਸੈਲਰੀ ਕਦੋਂ ਮਿਲਣੀ ਹੈ ਇਸ ਦੇ ਬਾਰੇ ਕੋਈ ਗੱਲ ਕਰਦੇ ਆਂ ਅਸੀਂ ਪ੍ਰਿੰਸੀਪਲ ਸਾਹਿਬ ਮੈਡੀਕਲ ਕਾਲਜ ਨੂੰ ਵੀ ਲੈਟਰ ਭੇਜੀ ਮੈਡੀਕਲ ਸੁਪਰਡੈਂਟ ਸਾਹਿਬ ਰਜਿੰਦਰਾ ਹਸਪੀਟਲ ਨੂੰ ਵੀ ਲੈਟਰ ਭੇਜੀ ਕਰ ਰਹੇ ਤਾਂ ਕਿਸੇ ਤੋਂ ਸਾਨੂੰ ਕਿਸੇ ਤਰ੍ਹਾਂ ਨਾ ਕੋਈ ਵਿਸ਼ਵਾਸ ਨਹੀਂ ਮਿਲਿਆ ਇਸ ਕਰਕੇ ਸਾਨੂੰ ਮਜਬੂਰ ਹੋ ਕੇ ਕੰਮ ਛੋੜ ਹੜਤਾਲ ਰਜਿੰਦਰਾ ਹਸਪਤਲ ਦੇ ਕਲਾਸ 4 ਮੁਲਾਜ਼ਮ ਪੱਕੇ ਕੱਚਿਆਂ ਦੀ ਸਭ ਦੀ ਸ਼ੁਰੂ ਕਰੀ ਅੱਜ ਤੋਂ ਜਿਸ ਦਾ ਇੱਕੋ ਇੱਕ ਨਾਰਾ ਕਿ ਸਾਡੇ ਮੁਲਾਜ਼ਮਾਂ ਦੀ ਸੈਨਰੀ ਦਿੱਤੀ ਜਾਵੇ ਜੋ ਵਿਚਾਰੇ 10 11000 ਤੇ ਆਪਣੀ ਜ਼ਿੰਦਗੀ ਰੋਲਦੇ ਆ 18 ਸਾਲ ਹੋ ਗਏ ਉਹਨਾਂ ਨੂੰ ਭਰਤੀ ਹੋਇਆ ਨੂੰ ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਛਾਤ ਨਹੀਂ ਲਈ ਉਠਾ ਰਿਹਾ ਸਵਾਲ ਤੋਂ ਜਿਹੜੀ ਸਰਕਾਰ ਆਂਦੀ ਆ ਤੁਹਾਨੂੰ ਇਸ ਵਾਰ ਪੱਕੇ ਕਰਦਾਂਗੇ ਇਸ ਵਾਰ ਪੱਕੇ ਕਰਦਾਂਗੇ ਇਸੇ ਤਰ੍ਹਾਂ ਚੱਲ ਪਿਆ ਉਹ ਬਚਰੇ ਅੱਜ ਉਹ ਸਾਰੇ ਓਵਰੇਜ ਹੋ ਗਏ ਉਹਨਾਂ ਦੇ ਅੱਜ ਪੱਕੇ ਹੋਣ ਦੀ ਉਮਰ ਵੀ ਲੰਘ ਗਈ ਕੋਈ ਨਹੀਂ ਆ ਵੀ ਕਿਸੇ ਹੋਰ ਜਾ ਕੇ ਮੈਕਮੇ ਵਿੱਚ ਅਪਲਾਈ ਕਰਦਣਗੇ ਜਾਂ ਕਿਤੇ ਹੋਰ ਨੌਕਰੀ ਲਈ ਟਰਾਈ ਕਰਦਣਗੇ ਕਿਉਂਕਿ ਸਾਰੇ ਓਵਰੇਜ ਹੋ ਗਏ ਪਰ ਸਾਡੀ ਸਰਕਾਰਾਂ ਬਾਰ ਬਾਰ ਆ ਰਹੀਆਂ ਨੇ ਇਹੀ ਝੂਠੇ ਵਾਦੇ ਇਹੀ ਝੂਠੇ ਲਾਰੇ ਲਾ ਰਹੀਆਂ ਨੇ ਇਸ ਤੋਂ ਤੰਗ ਆ ਕੇ ਅੱਜ ਅਸੀਂ ਕੰਮ ਛੋੜ ਹੜਤਾਲ ਸ਼ੁਰੂ ਕਰੀ ਆ ਇਸਦੇ ਅਗਲੇ ਫੈਸਲੇ ਸਾਡੇ ਸੀਨੀਅਰ ਆਗੂ ਦਰਸ਼ਨ ਸਿੰਘ ਲਵਾਨਾ ਜੀ ਆ ਰਹੇ ਥੋੜੀ ਦੇਰ 'ਚ ਉਹਨਾਂ ਨਾਲ ਗੱਲ ਕਰਕੇ ਅੱਗੇ ਨੂੰ ਇਹ ਕਿੰਨੀ ਰੈਗੂਲਰ ਰੱਖੀ ਜਾਊਗੀ ਉਸ ਦੇ ਬਾਰੇ ਅਸੀਂ ਸੋਚ ਵਿਚਾਰ ਕਰਕੇ ਇਲਾਕ ਕਰਤਾਗੇ